ਬੈੱਡ ਸ਼ੀਟਾਂ ਦਾ, ਕੋਟਨ ਦੀਆਂ ਬੈੱਡ ਸ਼ੀਟਾਂ ਹੈ ਨਾ?
ਹਾਂਜੀ ਹਾਂਜੀ।
ਤੇ ਇਹ ਕਿੰਨੇ ਤੋਂ ਸਟਾਰਟ ਵਾ?
ਇਹ 200 ਰੁਪਏ ਤੋਂ ਸਟਾਰਟ ਹੈ ਜੀ, 200, 400 ਤੇ 600 ਰੁਪਏ।
ਓਕੇ। 200।
ਇਹ ਹੈਗਾ ਆਪਣੇ ਉਹਦੇ ਸੋਫੇ ਦੇ ਕਵਰ ਵਗੈਰਾ ਜੀ, ਕੱਟ ਪੀਸ।
ਓਕੇ।
ਇਹ ਵੀ ਵੈਲਵਟ ਦੇ ਕੱਪੜੇ 'ਚ ਹੈ।
ਵੈਲਵਟ ਕੱਪੜੇ 'ਚ ਵਾ।
ਹਾਂਜੀ, 100 ਰੁਪਏ ਤੋਂ ਸਟਾਰਟ ਹੈ ਜੀ।
ਇਹ 100 ਰੁਪਏ 'ਚ।
ਹਾਂਜੀ।
ਜੇ ਵੈਲਵਟ ਦੇ ਕੱਪੜੇ 'ਚ ਸੋਫਿਆਂ ਤੇ ਕਵਰ ਲੈ ਜਾਣੇ, 100 ਰੁਪਏ ਸਟਾਰਟ ਆ। ਜਿਸ ਤਰ੍ਹਾਂ ਉਹ ਦੂਸਰਾ ਟੇਬਲ ਕਵਰ ਇਸ ਤਰ੍ਹਾਂ ਦਾ ਤੁਹਾਨੂੰ 100 ਰੁਪਏ 'ਚ ਮਿਲ ਜੂਗਾ।
ਹਾਂਜੀ, 100 ਰੁਪਏ ਸਟਾਰਟ।
ਇਸ ਤੋਂ ਉੱਪਰ ਵੀ ਰੇਂਜ 'ਚ ਮਿਲ ਜੂਗੇ?
ਹਾਂਜੀ ਹਾਂਜੀ, ਵਧੀਆ ਰੇਂਜ 'ਚ ਵੀ, ਵਧੀਆ ਰੇਂਜ 'ਚ ਮਿਲਣਾ, ਡਾਈਨਿੰਗ ਟੇਬਲ ਤੇ ਮਿਲ ਜਾਣਗੇ।
ਜੇ ਵਧੀਆ 'ਚ ਲੈਣੇ ਆ ਨਾ, ਤੇ ਵਧੀਆ 'ਚ ਵੀ ਤੁਹਾਨੂੰ ਮਿਲ ਜੂਗੇ। ਤੇ ਇਦਾਂ ਦਾ ਇਹ ਨੋਰਮਲ ਰੇਂਜ 'ਚ, ਤੇ ਇਹ ਤੁਹਾਨੂੰ 100 ਰੁਪਏ ਤੋਂ ਸਟਾਰਟ ਹੁੰਦੇ ਆ। ਇਸ ਤੋਂ ਵਧੀਆ ਜਿੰਨੇ ਮਰਜ਼ੀ ਲੈਣੇ ਤੇ ਲਿਜਾ ਸਕਦੇ ਇਸ ਤਰ੍ਹਾਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Reehal Manjit। ਤੇ ਅੱਜ ਅਸੀਂ ਆਏ ਆ ਪਰਦੇ ਵਗੈਰਾ ਚਾਦਰਾਂ ਦਿਖਾਉਣ ਤੁਹਾਨੂੰ। ਇਹ ਕਿੱਥੇ ਆਏ ਆ? ਹਰਿਆਣੇ ਦੇ ਵਿੱਚ ਵੋਮਨ ਕਲੈਕਸ਼ਨ 'ਚ ਲੱਗੀ ਹੋਈ ਆ ਦੀਵਾਲੀ ਧਮਾਕਾ ਸੇਲ। ਇਹਦੇ ਵਿੱਚ ਸੋਫਿਆਂ ਦੇ ਕਵਰ ਮਿਲ ਜੂਗੇ, ਪਰਦੇ ਵਗੈਰਾ ਮਿਲ ਜੂਗੇ, ਕੰਬਲ ਵਗੈਰਾ ਮਿਲ ਜੂਗੇ, ਰਜਾਈਆਂ ਦੇ ਕਵਰ ਮਿਲ ਜੂਗੇ, ਇਹਨਾਂ ਦੇ ਕਵਰ ਵੀ ਇੱਥੇ ਮਿਲ ਜੂਗੇ, ਕੰਬਲ ਵਗੈਰਾ ਹਰ ਇੱਕ ਤਰ੍ਹਾਂ ਦਾ, ਟਾਵਲ ਵਗੈਰਾ ਮਿਲ ਜੂਗੇ, ਕੋਟਨ ਦੀਆਂ ਚਾਦਰਾਂ ਮਿਲ ਜੂਗੀਆਂ।
ਇਹ ਦੇਣਾ
ਚਲੋ ਜੀ, ਤੁਹਾਨੂੰ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੀਓ।
ਇਹ
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ। ਲੋ ਜੀ, ਅੱਜ ਅਸੀਂ ਪਹੁੰਚੇ ਵੋਮਨ ਕਲੈਕਸ਼ਨ। ਇੱਥੇ ਤੁਹਾਨੂੰ ਵੋਮਨ ਕਲੈਕਸ਼ਨ 'ਚ ਚਾਦਰਾਂ ਵਗੈਰਾ, ਪਰਦੇ, ਕੰਬਲ ਸਾਰਾ ਮਿਲਦਾ ਆ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇਹ ਕਿੱਥੇ ਆਣਾ ਆ? ਹਰਿਆਣੇ ਦੇ ਵਿੱਚ ਆਣਾ ਆ ਤੇ ਨੀਅਰ ਡਾਕਟਰ ਸੁਰਿੰਦਰ ਦੇ ਸ਼ੋਪ ਦੇ ਕੋਲ ਵਾ। ਤੇ ਲੋ ਜੀ, ਅੰਦਰ ਜਾ ਕੇ ਮਿਲਾਨੇ ਤੁਹਾਨੂੰ ਤੇ ਵੀਡੀਓ ਨਾਲ ਬਣੇ ਰਹੀਓ। ਲੋ ਜੀ, ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ। ਇਹ ਹੈਗਾ ਵੋਮਨ ਕਲੈਕਸ਼ਨ। ਇੱਥੇ ਤੁਹਾਨੂੰ ਸਿਰਹਾਣੇ ਵਗੈਰਾ ਮਿਲ ਜੂਗੇ, ਬੈੱਡ ਸ਼ੀਟਾਂ ਮਿਲ ਜੂਗੇ, ਹਰ ਇੱਕ ਤਰ੍ਹਾਂ ਦਾ ਸਮਾਨ। ਦੇਖੋ, ਬਾਹਰ ਵੀ ਲੱਗਾ ਹੋਇਆ, ਹਰ ਇੱਕ ਤਰ੍ਹਾਂ ਮਿਲ ਜੂਗਾ। ਨਮਸਤੇ ਜੀ ਸਰ।
ਨਮਸਤੇ ਜੀ, ਨਮਸਤੇ ਜੀ, ਹੋਰ ਸੁਣਾਓ?
ਹਾਂਜੀ, ਤੇ ਵਧੀਆ ਵਧੀਆ। ਲੋ ਜੀ, ਇਸ ਤੋਂ ਤੁਸੀਂ ਕੀ ਦਿਖਾਓਗੇ ਸਾਨੂੰ ਸਰ?
ਹਾਂਜੀ ਜੀ, ਦੀਵਾਲੀ ਤੇ ਆਫਰ ਲੱਗੀ ਜੀ। ਇਸ ਟਾਈਮ ਸਾਡੇ ਕੋਲ ਜੀ 200 ਰੁਪਏ ਤੋਂ ਬੈੱਡ ਸ਼ੀਟ ਸਟਾਰਟ ਹੋ ਗਈ ਹੈ ਡਬਲ ਬੈੱਡ ਦੀ।
ਓਕੇ ਜੀ।
ਹਾਂਜੀ ਹਾਂਜੀ, 50 ਰੁਪਏ ਤੋਂ ਟਾਵਲ ਸਟਾਰਟ ਹੋ ਗਿਆ ਜੀ।
ਤੇ ਹਾਂਜੀ,
50 ਰੁਪਏ ਤੋਂ ਟਾਵਲ ਸਟਾਰਟ ਹੋ ਗਿਆ, ਗੱਦਿਆਂ ਦੇ ਕਵਰ ਹੋ ਗਏ ਜੀ।
ਤੇ ਗੱਦਿਆਂ ਦੇ ਕਵਰ ਵੀ ਆ?
ਗੱਦਿਆਂ ਦੇ ਕਵਰ ਤੁਹਾਨੂੰ ਪੈਣੀ ਜੋੜੀ 450 ਰੁਪਏ ਦੀ ਪੈਣੀ ਜੀ।
ਠੀਕ ਆ।
ਹਾਂਜੀ,
ਗੱਦਿਆਂ ਦੇ ਕਵਰ ਤੁਹਾਨੂੰ 450 ਦੇ ਮਿਲ ਜੂਗੇ, ਟਾਵਲ ਵਗੈਰਾ ਮਿਲ ਜੂਗੇ, ਬੈੱਡ ਸ਼ੀਟਾਂ ਮਿਲ ਜੂਗੀਆਂ। ਤੇ ਹੋਰ ਕੀ ਰੱਖਿਆ ਤੁਸੀਂ?
ਪਰਦਿਆਂ ਤੇ ਆਫਰ ਲੱਗੀ ਹੈ ਜੀ।
ਓਕੇ ਜੀ।
ਹਾਂਜੀ ਹਾਂਜੀ, 200 ਰੁਪਏ ਦਾ ਪਰਦਾ ਹੋ ਜਾਣਾ ਸਟਾਰਟ ਸਾਡੇ ਕੋਲ 7 ਫੁੱਟਾ, ਤੇ 9 ਫੁੱਟਾ ਤੁਹਾਨੂੰ ਪੈਣਾ 250 ਰੁਪਏ ਦਾ ਜੀ।
ਓਕੇ। ਇਹ ਪਰਦੇ?
ਹਾਂਜੀ ਹਾਂਜੀ, 7 ਫੁੱਟਾ ਜੀ, 200 ਰੁਪਏ ਦਾ ਪੈਣਾ ਜੀ, ਤੇ ਉਹ ਤੁਹਾਨੂੰ 250 ਰੁਪਏ ਦਾ ਪੈਣਾ ਜੀ।
ਇਹ ਕਿੰਨੇ ਦਾ? 7 ਫੁੱਟਾ? 7 ਫੁੱਟਾ ਇੱਕ ਪਰਦਾ ਕਿੰਨੇ ਦਾ ਮਿਲਣਾ? 200 ਰੁਪਏ ਦਾ ਪੈਣਾ। ਜੇ 9 ਫੁੱਟਾ ਲੈਣਾ ਤੇ? ਓਕੇ ਜੀ।
ਹਾਂਜੀ ਹਾਂਜੀ, ਕੰਬਲ ਵੀ
ਤੇ ਲੋ ਜੀ, ਕੰਬਲ ਵਗੈਰਾ ਵੀ ਤੁਸੀਂ ਰੱਖੇ ਹੋਏ ਆ। ਲੋ ਜੀ, ਇੱਥੇ ਸ਼ੋਪ ਤੇ ਕੰਬਲ ਮਿਲ ਜੂਗੇ ਤੁਹਾਨੂੰ, ਬੈੱਡ ਸ਼ੀਟਾਂ ਮਿਲ ਜੂਗੇ, ਟਾਵਲ ਮਿਲ ਜੂਗੇ।
ਮਿਲ ਜਾਏ।
ਤੇ ਹਾਂਜੀ, ਸੋਫਿਆਂ ਦੇ ਕਵਰ ਵੀ ਰੱਖੇ ਹੋਏ ਆ, ਦਿਖਾ ਦੋਗੇ ਇੱਕ ਪੀਸ?
ਹਾਂਜੀ, ਸੋਫੇ ਦੇ ਕਵਰ ਵਗੈਰਾ। ਹਾਂ,
ਇੱਧਰ ਕੰਬਲ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ ਕੰਬਲ।
ਕੰਬਲ ਮਿਲ ਜਾਂਦੇ 300 ਰੁਪਏ ਤੋਂ ਸਟਾਰਟ। ਹਾਂਜੀ,
ਤੇ ਲੋ ਜੀ, ਇੱਥੇ ਤੁਹਾਨੂੰ ਕੰਬਲ ਵਗੈਰਾ ਵੀ ਮਿਲ ਜੂਗੇ ਤੇ ਉਹ ਵੀ ਸਾਰਾ ਦੱਸਾਂਗੇ। ਤੇ ਇੱਧਰ ਗਰਮ ਚਾਦਰਾਂ ਆ, ਜਿੱਦਾਂ ਸਰਦੀਆਂ ਆ ਰਹੀਆਂ ਤੇ ਉਹਦੀਆਂ ਗਰਮ ਚਾਦਰਾਂ। ਕੀ ਸਰ ਹੈਗਾ ਇਹਦਾ ਪ੍ਰਾਈਸ?
ਇਹ ਤੁਹਾਨੂੰ ਪੈਣੇ ਜੋੜਾ ਪੈਣਾ 950 ਰੁਪਏ ਦਾ ਜੀ।
ਤੇ ਕੱਪੜਾ ਕਿੱਥੇ ਵੈਲਵਟ?
ਇਹ ਹਾਂਜੀ, ਵੈਲਵਟ ਦੇ ਕੱਪੜਾ ਜੀ। ਹਾਂਜੀ ਹਾਂਜੀ, 950 ਰੁਪਏ ਦਾ ਪੈਣੀ ਜੋੜੀ।
ਤੇ ਕਿੰਨੇ ਦਾ ਪੈਣਾ? 950, ਨਾਲੇ ਕਵਰ, ਨਾਲੇ ਚਾਦਰ, ਗਰਮ ਚਾਦਰਾਂ ਨਾ।
ਹਾਂਜੀ, ਚਾਦਰ। ਹਾਂਜੀ ਹਾਂਜੀ ਹਾਂਜੀ
ਤੇ ਲੋ ਜੀ, ਇਸ ਤਰ੍ਹਾਂ ਦੇ ਗਰਮ ਚਾਦਰਾਂ ਤੁਹਾਨੂੰ ਮਿਲ ਜੂਗੀਆਂ।
ਹਾਂਜੀ।
ਤੇ ਹੋਰ?
ਟੇਬਲਾਂ ਦੇ ਕੱਪੜੇ ਮਿਲ ਜਾਣਗੇ ਜੀ।
ਓਕੇ ਜੀ।
ਹਾਂਜੀ,
ਤੇ ਇੱਦਾਂ ਦੇ ਗਰਮ ਚਾਦਰਾਂ ਤੁਹਾਨੂੰ ਮਿਲ ਜੂਗੀ। ਇੱਥੋਂ ਆਓ ਜ਼ਰੂਰ, ਇੱਕ ਵਾਰੀ ਵਿਜ਼ਿਟ ਕਰੋ।
ਇਹ ਹੈ ਜੀ ਟੇਬਲਾਂ ਦੇ ਕੱਪੜੇ ਦੀ।
ਓਕੇ, ਟੇਬਲਾਂ ਦੇ ਕਵਰ।
ਹਾਂਜੀ, 100 ਰੁਪਏ ਦਾ ਸਟਾਰਟ ਹੈ ਜੀ।
ਲੋ ਜੀ, ਇੱਧਰ ਟੇਬਲਾਂ ਦਾ ਇਹ ਕੱਪੜਾ 100 ਰੁਪਏ 'ਚ।
ਹਾਂਜੀ, 100 ਰੁਪਏ ਸਟਾਰਟ।
ਟੇਬਲ ਕਵਰ ਇਸ ਤਰ੍ਹਾਂ ਦਾ ਤੁਹਾਨੂੰ 100 ਰੁਪਏ 'ਚ ਮਿਲ ਜੂਗਾ। ਇਸ ਤੋਂ ਉੱਪਰ ਵੀ ਰੇਂਜ 'ਚ ਮਿਲ ਜੂਗੇ ਜੇ ਵਧੀਆ 'ਚ ਲੈਣੇ ਆ ਨਾ, ਤੇ ਵਧੀਆ 'ਚ ਵੀ ਤੁਹਾਨੂੰ ਮਿਲ ਜੂਗੇ।
ਹਾਂਜੀ ਹਾਂਜੀ, ਵਧੀਆ ਰੇਂਜ 'ਚ ਵੀ, ਵਧੀਆ ਰੇਂਜ 'ਚ ਮਿਲ, ਡਾਈਨਿੰਗ ਟੇਬਲ ਦੇ ਮਿਲ ਜਾਣਗੇ।
ਤੇ ਇੱਦਾਂ ਦਾ ਇਹ ਨੋਰਮਲ ਰੇਂਜ 'ਚ ਤੇ ਇਹ ਤੁਹਾਨੂੰ 100 ਰੁਪਏ ਤੋਂ ਸਟਾਰਟ ਹੁੰਦੇ ਆ। ਇਸ ਤੋਂ ਵਧੀਆ ਜਿੰਨੇ ਮਰਜ਼ੀ ਲੈਣੇ ਤੇ ਲਿਜਾ ਸਕਦੇ ਇਸ ਤਰ੍ਹਾਂ।
ਹਾਂਜੀ,
ਤੇ ਇੱਧਰ ਲੱਗੇ ਹੋਏ ਆ ਇਹ ਗੱਦਿਆਂ ਦੇ ਕਵਰ, ਜਿਨ੍ਹਾਂ ਨੂੰ ਗੱਦਿਆਂ ਦੇ ਕਵਰ ਦੀ ਲੋੜ ਆ ਤੇ ਉਹ ਗੱਦਿਆਂ ਦੇ ਕਵਰ ਵੀ ਲਿਜਾ ਸਕਦੇ। ਕਿੰਨੇ 'ਚ ਪ੍ਰਾਈਸ ਦੱਸਿਆ ਗੱਦਿਆਂ ਦੇ ਕਵਰ ਦਾ ਤੁਸੀਂ?
450 ਰੁਪਏ।
450 ਜੋੜੀ ਗੱਦਿਆਂ ਦੇ ਕਵਰ ਦੀ ਜੋੜੀ 450 ਦੀ ਆ।
ਹਾਂਜੀ
ਇੱਧਰ ਤੁਹਾਨੂੰ ਟਾਵਲ ਵਗੈਰਾ ਵੀ ਘਰ ਦੀ ਜ਼ਰੂਰਤ ਵਾਲੇ ਆ ਜਾਂ ਦੇਣ ਲੈਣ ਵਾਸਤੇ ਕਿੱਦਾਂ ਦੇ ਵੀ ਕਵਰ ਤੁਹਾਨੂੰ, ਸੋਰੀ,
ਹਾਂਜੀ, ਹਾਂ, ਟਾਲੀਆਂ ਤੋਲੀਏ ਜੀ।
ਤੋਲੀਏ, ਟਾਵਲ ਮਿਲ ਸਕਦਾ, ਤੋਲੀਏ ਵੀ ਮਿਲ ਜੂਗਾ। ਇੱਧਰ ਕੰਬਲ ਵਗੈਰਾ ਵੀ ਲੱਗੇ ਹੋਏ ਆ, ਗਰਮ ਚਾਦਰਾਂ ਵੀ ਲੱਗੀਆਂ ਹੋਈਆਂ ਆ। ਤੇ ਇੱਧਰ ਸਰ ਕੀ ਆ?
ਇਹ ਵੀ ਗਰਮ ਚਾਦਰ ਹੈ ਜੀ।
ਗਰਮ ਚਾਦਰਾਂ ਹੀ ਆ।
ਹਾਂਜੀ, ਸਿਰਹਾਣੇ ਵਗੈਰਾ ਵੀ ਮਿਲ ਜਾਣਗੇ ਸਰ।
ਤੇ ਇਹ ਦੀਵਾਲੀ ਤੇ ਕੋਈ ਆਫਰ ਲੱਗੀ ਹੋਈ ਹੈ ਇੱਥੇ?
ਦੀਵਾਲੀ ਦੇ ਜਿੱਦਾਂ ਬੈੱਡ ਸ਼ੀਟਾਂ ਦੀ ਲੱਗੀ ਹੈ। ਹਾਂਜੀ, ਸਿਰਹਾਣੇ ਦੀ ਲੱਗੀ ਆਫਰ ਜੀ।
ਇਹ ਸਰਾਣੇ ਦੇ ਕੀ ਆ?
ਸਿਰਹਾਣੇ ਦੀ ਆਫਰ ਜਿਹਦਾ 500 ਰੁਪਏ ਦੀ ਜੋੜੀ ਪੈਣੀ ਹੈ ਕਿ 300 ਰੁਪਏ ਦੀ ਜੋੜੀ ਪੈਣੀ ਜੀ।
ਓਕੇ ਜੀ। ਤੇ ਇਹ ਜਿਹੜੇ ਸਰਾਣੇ ਹੁੰਦੇ ਕਵਰ ਦੀ ਕਹਿੰਦੇ ਆ,
ਹਾਂਜੀ ਹਾਂਜੀ। ਨਹੀਂ, ਇੱਕ ਸਿਰਹਾਣੇ ਵਗੈਰਾ ਪਿੱਲੋ ਦੀ।
ਸਰਾਣੇ ਦਿਖਾਓਗੇ ਸਾਨੂੰ?
ਹਾਂਜੀ ਹਾਂਜੀ, ਸਿਰਹਾਣੇ ਦੇਖੋ ਜੀ,
ਤੇ ਇੱਧਰ ਤੁਹਾਨੂੰ ਮਤਲਬ ਕਿ ਇਹ ਸਾਰੇ ਹੀ ਲੱਗੀਆਂ ਹੋਏ ਆ, ਇਹ ਪਰਦੇ ਲੱਗੇ ਹੋਏ ਆ।
ਪਰਦੇ ਜੀ। ਹਾਂਜੀ,
ਤੇ ਪਰਦੇ ਵੀ ਤੁਹਾਨੂੰ ਹਰ ਕੋਈ ਕਲਰ ਵੀ ਆ ਦੇਖੋ ਲੱਗੇ ਹੋਏ ਆ, ਤੇ ਤੁਹਾਨੂੰ ਪਰਦੇ ਵੀ ਮਿਲ ਜੂਗੇ ਜਿੱਦਾਂ ਦਾ ਕਲਰ ਚਾਹੀਦਾ ਪਰਦਿਆਂ ਦਾ, ਤੇ ਤੁਸੀਂ ਲਿਜਾ ਸਕਦੇ। 5 7 ਫੁੱਟ ਦੇ, 9 ਫੁੱਟ ਦੇ, ਹੋਰ ਕਿੰਨੇ ਕਵਰ ਦਾ, ਕਿੰਨੇ ਕਿੰਨੇ ਫੁੱਟ ਦੇ?
ਬਸ ਇਹੀ 7 ਫੁੱਟ 9 ਫੁੱਟ ਜੀ।
7 ਫੁੱਟੇ, 9 ਫੁੱਟੇ ਦੂਸਰੇ ਪਰਦੇ ਤੁਸੀਂ ਲਿਜਾ ਸਕਦੇ ਆ। ਕਲਰ ਇਹਦੇ ਵਿੱਚ ਦੇਖ ਲਓ, ਤੇ ਕਲਰ ਕਾਫੀ ਤੁਹਾਨੂੰ ਮਿਲ ਜੂਗਾ, ਕਲਰ ਸਾਰੇ ਹੀ ਹੈਗੇ ਆ। ਲੋ ਜੀ, ਇਹ ਸਰ ਕੀ ਹੈਗਾ ਇਹ ਨੀਚੇ?
ਇਹ ਵੀ ਪਰਦੇ ਹੈ ਜੀ।
ਪਰਦੇ, ਇਹ ਵੀ ਪਰਦੇ ਹੀ ਆ।
ਹਾਂਜੀ ਹਾਂਜੀ, ਪਰਦੇ ਜੀ।
ਲੋ ਜੀ, ਇਸ ਤਰ੍ਹਾਂ ਦੇ ਪਰਦੇ ਜੇ ਲਾਈਟ ਕਲਰ ਦੇ ਚਾਹੀਦੇ ਤੁਹਾਨੂੰ ਪਰਦੇ, ਉਹ ਵੀ ਮਿਲ ਜੂਗੇ, ਵਾਈਟ 'ਚ ਵੀ ਮਿਲ ਜੂਗੇ। ਇਸ ਤਰ੍ਹਾਂ ਲਾਈਟ ਕਲਰ ਵਾਲੇ ਪਰਦੇ ਤੁਹਾਨੂੰ ਮਿਲ ਜੂਗੇ। ਨੀਚੇ ਪਰਦੇ ਲੱਗੇ ਹੋਏ ਆ ਤੇ ਲਿਜਾ ਸਕਦੇ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਆਉਣਾ ਕਿੱਥੇ? ਹਰਿਆਣੇ, ਨੀਅਰ ਡਾਕਟਰ ਸੁਰਿੰਦਰ ਦੇ ਕੋਲ ਹੈ ਸ਼ੋਪ, Woman collection ਵਾ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਲੋ ਜੀ, ਇਹ ਜੋੜੀ ਇਸ ਤਰ੍ਹਾਂ ਤੁਹਾਨੂੰ ਸਰਾਣਿਆਂ ਦੀ ਜੋੜੀ ਵੀ ਮਿਲ ਜੂਗੀ। ਇਹ 300 ਦੀ ਜੋੜੀ ਆ। ਤੇ ਕਿਹਦੇ ਵਿੱਚ ਆ ਜਾਂਦਾ ਇਹੋ?
ਇਹ ਮਾਈਕਰੋ ਫਾਈਬਰ ਚ ਆ ਜਾਂਦੇ।
ਮਾਈਕਰੋ ਫਾਈਬਰ 'ਚ।
ਹਾਂਜੀ
ਜਿਨ੍ਹਾਂ ਨੇ ਮਾਈਕਰੋ ਫਾਈਬਰ 'ਚ ਇਸ ਤਰ੍ਹਾਂ ਦੇ ਸਰਾਣੇ ਲੈਣੇ ਹੋਣ ਤਾਂ ਤੁਹਾਨੂੰ 300 ਦੀ ਜੋੜੀ ਮਿਲ ਜੂਗੀ। ਤੇ ਗਰਮ ਚਾਦਰਾਂ ਮਿਲ ਜੂਗਾ, ਕੰਬਲ ਜਿੱਦਾਂ ਦਾ ਮਰਜ਼ੀ ਦੇਣ ਲੈਣ ਵਾਲਾ ਕੰਬਲ, ਘਰ ਜ਼ਰੂਰਤ ਵਾਲਾ ਕੰਬਲ ਚਾਹੀਦਾ ਤੁਸੀਂ, ਹਰ ਇੱਕ ਤਰ੍ਹਾਂ ਦੇ ਕੰਬਲ ਲੱਗੇ ਹੋਏ ਆ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ।
ਇਹ ਸੈੱਟ ਜੇ ਤੁਸੀਂ ਦੀਵਾਲੀ ਤੇ ਗਿਫਟ ਕਿਸੇ ਨੂੰ ਦੇਣਾ ਤੇ ਉਹ ਤੁਸੀਂ ਇੱਥੋਂ ਲਿਜਾ ਸਕਦੇ।
ਹਾਂਜੀ ਹਾਂਜੀ। ਪੂਰਾ
ਇਹਦੇ ਵਿੱਚ ਕੀ ਕੀ ਹੈਗਾ ਇਹ ਦੱਸਿਓ।
ਇਹਦਾ ਬੈੱਡ ਸ਼ੀਟ ਹੈ, ਚਾਦਰ ਹੈ ਜੀ, ਚਾਦਰ ਦੋ ਸਰਾਣੇ।
ਇੱਕ ਬੈੱਡ ਸ਼ੀਟ ਵਾ, ਦੋ ਪਿੱਲੋ ਕਵਰ, ਹਾਂਜੀ, ਹੋਰ
ਹਾਂਜੀ, ਬਸ ਬੈੱਡ ਸ਼ੀਟ ਉੱਪਰ ਲੈਣ ਵਾਸਤੇ।
ਇੱਕ ਲੈਣ ਵਾਸਤੇ ਉੱਤੇ ਚਾਦਰ ਵਾ, ਤੇ
ਹਾਂਜੀ, ਇੱਕ ਸਿੰਗਲ ਕੰਫਰਟਰ ਜੀ, ਇਹ 500 ਰੁਪਏ ਦਾ ਜੀ।
ਇਹ ਸਿੰਗਲ ਵਾ, ਸਿੰਗਲ ਬੈੱਡ ਵਾਸਤੇ ਨਾ।
ਹਾਂਜੀ ਹਾਂਜੀ ਹਾਂਜੀ
ਇਹ 500 ਦਾ ਤੁਹਾਨੂੰ ਮਿਲ ਜੂਗਾ। ਸਿੰਗਲ ਬੈੱਡ ਦਾ ਲੈਣਾ, ਇਹ ਵੀ ਤੁਹਾਨੂੰ 500 ਦਾ ਮਿਲ ਜੂਗਾ। ਚਾਹੇ ਡਬਲ ਦਾ ਲੈਣਾ ਆ, ਡਬਲ ਦਾ ਵੀ ਲਿਜਾ ਸਕਦੇ ਆ।
ਹਾਂਜੀ।
ਦੀਵਾਲੀ ਤੇ ਜਿੱਦਾਂ ਗਿਫਟ ਦੇਣੇ ਹੋਣ ਤਾਂ ਤੁਸੀਂ ਇੱਥੋਂ ਲਿਜਾ ਸਕਦੇ ਆ। ਤੇ ਇਸ ਤਰ੍ਹਾਂ ਦੇ ਲੱਗੇ ਹੋਏ ਆ। ਤੇ ਇਹ ਕੀ ਆ? ਇਹ ਵੀ ਟਾਵਲ ਹੀ ਆ।
ਇਹ ਵੀ ਟਾਵਲ ਹੈ ਜੀ। ਹਾਂਜੀ ਹਾਂਜੀ, ਮਾਈਕਰੋ ਫਾਈਬਰ, ਮਾਈਕਰੋ ਫਾਈਬਰ
ਲਓ ਜੀ, ਟਾਵਲ ਮਾਈਕਰੋ ਫਾਈਬਰ 'ਚ ਵੀ ਤੁਹਾਨੂੰ
200 ਰੁਪਏ ਤੋਂ ਸਟਾਰਟ ਹੈ, 500 ਤੱਕ ਹੈ।
200 ਰੁਪਏ ਸਟਾਰਟ ਵਾ।
ਹਾਂਜੀ ਹਾਂਜੀ
ਓਕੇ ਜੀ, ਇਹ 200 ਰੁਪਏ 'ਚ ਟਾਵਲ ਤੁਹਾਨੂੰ ਸਟਾਰਟ ਮਿਲ ਜੂਗੇ।
ਹਾਂਜੀ। ਬੱਚਿਆਂ ਦੀ ਕੰਬਲੀਆਂ ਦੀਦੀ।
ਓਕੇ, ਤੇ ਇਹ ਕਿੰਨੇ ਚੋਂ?
ਹਾਂਜੀ, ਇਹ ਬੱਚਿਆਂ ਦੀ ਕੰਬਲੀ 250 ਰੁਪਏ ਤੋਂ ਸਟਾਰਟ ਹੈ ਦੀਦੀ।
250 ਰੁਪਏ 'ਚ। ਖੋਲ ਕੇ ਦਿਖਾਉਂਗੇ ਸਰ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਤੇ ਲਓ ਜੀ, ਇਹ 'ਚ ਇਹ ਇਸ ਤਰ੍ਹਾਂ ਦੀ ਤੁਹਾਨੂੰ ਬੱਚਿਆਂ ਦੀ ਕੰਬਲੀ ਵੀ ਮਿਲ ਜੂਗੀ। ਜਿਨ੍ਹਾਂ ਨੇ ਛੋਟੇ ਬੱਚਿਆਂ ਵਾਸਤੇ ਕੰਬਲੀਆਂ ਲੈਣੀਆਂ ਤੇ ਇਸ ਤਰ੍ਹਾਂ ਦੇ, ਲਓ ਜੀ, ਇਸ ਤਰ੍ਹਾਂ ਦੀਆਂ ਕੰਬਲੀਆਂ ਆ, ਬਹੁਤ ਸੋਹਣੀਆਂ ਆ। ਇਹ ਕਿਹ 'ਚ ਆ ਜਾਂਦਾ?
ਇਹ ਮਾਈਕਰੋ ਫੈਬਰਿਕ ਆਉਂਦੀ ਦੀਦੀ,
ਮਾਈਕਰੋ ਫਾਈਬਰ 'ਚ ਇਹ ਕੱਪੜਾ ਆ ਜਾਂਦਾ, ਬਹੁਤ ਸੋਹਣੀ ਆ, ਸੌਫਟ ਕੱਪੜਾ ਆ। ਇਹ ਦੇਖੋ, ਇਹ 250 'ਚ, ਇਹ 250 'ਚ ਵਾ।
ਇਹ 250 ਰੁਪਏ ਦੀ।
ਇਹ ਨੀਚੇ ਵਾਲੀ, ਹਾਂਜੀ, ਇਹ 650 ਚ ਵਾ।
ਹਾਂਜੀ, ਇਹ 650 ਜੀ।
ਬਹੁਤ ਵਧੀਆ ਇਹੋ ਆ, ਬੱਚਿਆਂ ਵਾਸਤੇ ਕੰਬਲੀਆਂ ਲੈਣੀਆਂ ਬਹੁਤ ਵਧੀਆ ਆ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇਹ ਸਾਰੀਆਂ ਕਿੱਧਰ ਲੱਗੀਆਂ ਆ?
ਹਾਂਜੀ ਹਾਂਜੀ, ਇਹ ਉਹੀ ਹੈ, ਬਟਾਵਲੀ ਹੈ ਜੀ।
ਇਹ ਉੱਪਰ ਵੀ, ਉੱਪਰ ਟਾਵਲ ਹੀ ਆ ਨਾ।
ਹਾਂਜੀ ਹਾਂਜੀ
ਲਓ ਜੀ, ਤੇ ਤੁਹਾਨੂੰ ਕਵਰ ਵੀ ਮਿਲ ਜੂਗੇ, ਸੋਫਿਆਂ ਦੇ ਕਵਰ ਵੀ ਮਿਲ ਜੂਗੇ। ਸੋਫਿਆਂ ਦੇ ਕਵਰ ਸਰ ਦਿਖਾਉਂਗੇ ਇੱਕ ਵਾਰੀ? ਇੱਧਰ ਤੁਹਾਨੂੰ ਦਿਖਾਵਾਂਗੇ। ਇਹ ਕੀ ਹੈ ਸਰ?
ਹਾਂਜੀ। ਇਹ ਦੀਦੀ ਹੈਗਾ ਆਪਣੇ ਉਹਦੇ ਸੋਫੇ ਦੇ ਕਵਰ ਵਗੈਰਾ ਜੀ, ਕਾਟ ਪੀਸ।
ਓਕੇ,
ਇਹ ਵੀ ਵੈਲਨ ਬਟਨ ਦੇ ਕੱਪੜੇ 'ਚ ਹੈ।
ਵੈਲਵਟ ਕੱਪੜੇ 'ਚ ਵਾ।
ਹਾਂਜੀ, 100 ਰੁਪਏ ਦਾ ਸਟਾਰਟ ਹੈ ਜੀ।
ਇਹ 100 ਰੁਪਏ 'ਚ।
ਹਾਂਜੀ,
ਜੇ ਵੈਲਵਟ ਦੇ ਕੱਪੜੇ 'ਚ ਸੋਫਿਆਂ ਤੇ ਕਵਰ ਲੈ ਜਾਣੇ, 100 ਰੁਪਏ ਸਟਾਰਟ ਆ, ਜਿਸ ਤਰ੍ਹਾਂ ਉਹ ਦੂਸਰੇ 'ਚ। ਤੇ ਇਹ 100 ਰੁਪਏ ਤੋਂ ਸਟਾਰਟ ਵਾ।
ਇਹ ਕੱਪੜੇ 'ਚ ਆ ਜਾਣੇ, ਇਹ 125 ਰੁਪਏ ਇਹਦਾ ਕੱਟ ਪੀਸ ਹੈ ਜੀ, ਪਰ ਪੀਸ ਦੇ ਹਿਸਾਬ ਨਾਲ ਮਿਲਦੇ ਆ ਜੀ।
ਇਹ ਕਿੰਨੇ ਪੀਸ ਮਿਲ ਜਾਂਦੇ ਸਰ ਇਹ 'ਚ?
ਹਾਂਜੀ,
ਜਿੱਦਾਂ 100, ਮਤਲਬ ਕਿ ਇੱਕ ਪੀਸ 100 ਦਾ, 100 ਰੁਪਏ ਦਾ ਪੀਸ ਪੈ ਜਾਣਾ।
100 ਰੁਪਏ ਦਾ ਪੈਣਾ। ਹਾਂਜੀ ਹਾਂਜੀ, ਇਹ 125 ਰੁਪਏ ਦਾ ਪੈਣਾ ਜੀ।
ਇਸ ਤਰ੍ਹਾਂ ਦਾ ਵੀ ਇਹ 'ਚ ਕਿੰਨੇ ਪੀਸ ਮਿਲ ਜਾਂਦੇ ਆ? ਜਿੰਨੇ ਮਤਲਬ 16 ਪੀਸ।
ਇਹ ਜਿਹਨਾਂ ਪੈਕਿੰਗ ਸਾਡੇ ਕੋਲ, ਹਾਂਜੀ, 50-50 ਦੀ ਪੈਕਿੰਗ ਹੈਗੀ ਹੈ ਸਾਡੇ ਕੋਲ।
ਓਕੇ ਓਕੇ, ਮਤਲਬ ਕਿ ਜੇ 16 ਦਾ ਲਿਜਾਣਾ ਹੋਵੇ, 10 ਦਾ ਲਿਜਾਣਾ ਹੋਵੇ, ਉਸ ਹਿਸਾਬ ਨਾਲ 125 ਰੁਪਏ ਦਾ ਇੱਕ ਪੀਸ ਵਾ।
ਹਾਂਜੀ ਹਾਂਜੀ, ਉਸ ਹਿਸਾਬ ਨਾਲ। ਹਾਂਜੀ ਹਾਂਜੀ, ਇਹ 125 ਰੁਪਏ ਦਾ ਜੀ।
ਲਓ ਜੀ, ਤੇ ਇਸ ਤਰ੍ਹਾਂ ਦੇ ਕਵਰ ਸੋਫੇ ਲੈਣੇ, ਇੱਕ ਪੀਸ 125 ਰੁਪਏ ਦਾ ਮਿਲ ਜੂਗਾ। ਤੁਸੀਂ ਜਿੱਦਾਂ ਵੀ 16 ਲਿਜਾਣੇ ਆ, 12 ਲਿਜਾਣੇ, ਆਪਣੇ ਹਿਸਾਬ ਨਾਲ ਕਟਾ ਕੇ ਲਿਜਾ ਸਕਦੇ ਆ। ਤੇ ਇਸ ਤਰ੍ਹਾਂ ਦੇ ਸੋਫਿਆਂ ਦੇ ਕਵਰ ਇੱਧਰ ਵੀ ਹੈਗੇ ਆ, ਕਲਰ ਹਰ ਇੱਕ ਤਰ੍ਹਾਂ ਦੇ ਲੱਗੇ ਹੋਏ ਆ, ਤੁਹਾਨੂੰ ਮਿਲ ਜੂਗੇ। ਤੇ ਲਓ ਜੀ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬੈੱਡ ਸ਼ੀਟਾਂ ਦਾ, ਕੋਟਨ ਦੀਆਂ ਬੈੱਡ ਸ਼ੀਟਾਂ ਆ ਹਨਾ?
ਹਾਂਜੀ ਹਾਂਜੀ।
ਤੇ ਇਹ ਕਿੰਨੇ ਤੋਂ ਸਟਾਰਟ ਵਾ?
ਇਹ 200 ਰੁਪਏ ਤੋਂ ਸਟਾਰਟ ਹੈ ਜੀ, 200, 400 ਤੇ 600 ਰੁਪਏ ਹੈ ਜੀ।
ਓਕੇ, 200 ਰੁਪਏ ਤੋਂ ਸਟਾਰਟ ਹੋ ਜਾਂਦੀ ਆ ਬੈੱਡ ਸ਼ੀਟ।
ਹਾਂਜੀ, ਤੇ ਸਾਡੇ ਕੋਲ
ਤੇ ਇੱਧਰ ਤਾਂ ਇਹ ਸਾਰੀਆਂ ਬੈੱਡ ਸ਼ੀਟਾਂ।
ਲਾਈਨਿੰਗ ਵਾਲੀ ਜਿੱਦਾਂ ਇਹ 800 ਰੁਪਏ ਦੀ ਸੀਗੀ, ਸੇਲ ਕੀਤੀ ਪਹਿਲਾਂ, ਹੁਣ 500 ਰੁਪਏ ਦੀ ਕਰ ਦਿੱਤੀ।
ਇਹ ਦੀਵਾਲੀ ਸੇਲ ਲੱਗੀ ਹੋਈ ਹੈ।
ਹਾਂਜੀ, ਇਹ 600 ਰੁਪਏ, 600 ਰੁਪਏ ਦੀ ਜੋੜੀ ਹੈ ਜੀ।
ਹਾਂਜੀ।
ਹਾਂਜੀ।
ਇਹ 'ਚ ਦੋ ਮਿਲ ਜੂਗੇ ਚਾਦਰਾਂ?
ਇਹ ਦੋ ਮਿਲ ਜਾਣਗੇ, ਹਾਂ, ਨਾਲ ਸਾ।
ਓਕੇ ਜੀ, ਇਹਨਾਂ ਨੇ ਮਤਲਬ ਕਿ ਕੋਟਨ ਦੀਆਂ ਚਾਦਰਾਂ ਵੀ ਲੈਣੀਆਂ ਹੋਵੇ ਗਰਮੀਆਂ ਵਾਸਤੇ, ਉਹ ਵੀ ਮਿਲ ਜੂਗੀ। ਬੈੱਡ ਸ਼ੀਟਾਂ ਜਿਨ੍ਹਾਂ ਨੇ ਸਰਦੀਆਂ ਵਾਸਤੇ ਲੈਣੀਆਂ, ਉਹ ਵੀ ਬੈੱਡ ਸ਼ੀਟਾਂ ਲੱਗੀਆਂ ਹੋਈਆਂ ਆ ਤੇ ਜ਼ਰੂਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਇਹ ਦੇਖੋ, ਇੱਧਰ ਲੱਗੀਆਂ ਹੋਈਆਂ ਸਾਰੀਆਂ ਬੈੱਡ ਸ਼ੀਟਾਂ, ਕੋਟਨ ਦੀਆਂ ਵੀ ਲੱਗੀਆਂ ਹੋਈਆਂ ਤੇ ਤੁਹਾਨੂੰ ਸਰਦੀਆਂ ਵਾਲੀਆਂ ਵੀ ਦਿਖਾਤੀਆਂ। ਸਰ, ਨੀਚੇ ਕੀ ਆ?
ਇਹ ਗਲੀਫ ਹੈ ਜੀ ਡਬਲ ਬੈੱਡ ਦੇ।
ਅੱਛਾ।
ਹਾਂਜੀ।
ਤੇ ਲੋ ਜੀ, ਤੁਹਾਨੂੰ ਦੂਸਰਾ ਸਰਦੀਆਂ ਵਾਸਤੇ ਰਜਾਈਆਂ ਦੇ ਗਲਾਫ ਚਾਹੀਦੇ ਆ ਤੇ ਰਜਾਈਆਂ ਦੇ ਗਲਾਫ ਵੀ ਤੁਹਾਨੂੰ ਮਿਲ ਜੂਗੇ। ਕੀ ਪ੍ਰਾਈਸ ਹੈ ਇਹਦਾ?
ਇਹਦੀ ਪੈ ਜਾਣਾ ਜੋੜੀ ਤੁਹਾਨੂੰ 1050 ਰੁਪਏ ਦੀ ਪੈਣੀ ਜੀ।
ਇਹ ਹੈਗਾ ਸਿੰਗਲ ਵਾ?
ਹਾਂ, ਨਹੀਂ, ਡਬਲ ਹੈ ਜੀ, ਸਿੰਗਲ, ਹਾਂਜੀ, ਜੋੜੀ।
ਸਿੰਗਲ, ਇਹ ਸਿੰਗਲ ਦੀ ਕਿੰਨੇ ਦੀ ਪੈਣੀ?
ਸਿੰਗਲ ਤੁਹਾਨੂੰ ਪੈਣੀ ਇੱਕ ਪੀਸ?
ਹਾਂਜੀ।
ਸਿੰਗਲ ਤੁਹਾਨੂੰ ਪੈਣਾ 450 ਰੁਪਏ ਦਾ ਪੈਣਾ।
ਸਿੰਗਲ ਪੀਸ ਇਹ 450। ਜੇ ਡਬਲ ਬੈੱਡ ਦੀ ਲੈਣੀ ਹੈ ਰਜਾਈ ਦਾ ਕਵਰ?
ਡਬਲ ਬੈੱਡ ਦਾ ਤੁਹਾਨੂੰ ਪੈਣਾ 500 ਰੁਪਏ ਦਾ ਜੀ।
ਲੋ ਜੀ, ਡਬਲ ਬੈੱਡ ਦਾ ਰਜਾਈ ਦਾ ਕਵਰ ਲੈਣਾ ਤਾਂ 500 ਦਾ ਪੈਣਾ, ਸਿੰਗਲ ਲੈਂਦੇ ਆ ਤੇ 300।
ਹਾਂ, ਹਾਂਜੀ।
300। ਤੇ ਇਹ ਲਾਈ ਹੋਈ ਆ ਦੀਵਾਲੀ ਤੇ, ਦੀਵਾਲੀ ਤੱਕ ਇਹ ਸੇਲਾਂ ਲੱਗੀਆਂ ਹੋਈਆਂ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇੱਧਰ ਤੁਸੀਂ ਦੂਸਰੀਆਂ ਰੱਖੀਆਂ ਹੋਈਆਂ ਆ ਚਾਦਰਾਂ?
ਠੀਕ ਹੈ ਜੀ।
ਇੱਧਰ ਤੁਹਾਨੂੰ ਗਰਮ ਜੇ ਚਾਦਰਾਂ ਚਾਹੀਦੀਆਂ ਤਾਂ ਗਰਮ ਚਾਦਰਾਂ ਵੀ ਮਿਲ ਜੂਗਾ। ਕੀ ਪ੍ਰਾਈਸ ਹੈ ਸਰ ਇਹਦਾ?
ਇਹਦੀ ਪੈਣੀ ਹੈ ਤੁਹਾਨੂੰ 550 ਰੁਪਏ ਦੀ।
550 ਚ।
ਹਾਂਜੀ।
ਇਹ ਦੀਵਾਲੀ ਧਮਾਕਾ ਸੇਲ ਲੱਗੀ ਹੋਈ ਆ। ਲੱਗੀ ਕਿੱਥੇ ਆ? ਹਰਿਆਣੇ ਦੇ ਵਿੱਚ ਨੀਅਰ ਸੁਰਿੰਦਰ ਡਾਕਟਰ ਦੇ ਕੋਲ ਸ਼ੋਪ ਆ ਬੋਮਨ ਕਲੈਕਸ਼ਨ, ਇੱਥੇ ਲੱਗੀ ਹੋਈ ਹੈ ਗਰਮ ਚਾਦਰਾਂ ਦੀ ਸੇਲ। ਇਹ ਚਾਦਰਾਂ ਤੁਹਾਨੂੰ ਗਰਮ ਚਾਦਰਾਂ ਵੀ ਮਿਲ ਜੂਗੀਆਂ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੁਹਾਨੂੰ ਗਰਮ ਚਾਦਰਾਂ ਮਿਲ ਜੂਗੀਆਂ, ਗਰਮ ਕੰਬਲ ਮਿਲ ਜੂਗੇ, ਦੇਣ ਲੈਣ ਵਾਲੇ ਕੰਬਲ ਮਿਲ ਜੂਗੇ। ਜੇ ਦੀਵਾਲੀ ਵਾਸਤੇ ਗਿਫਟ ਲੈਣੇ ਆ, ਉਹ ਵੀ ਤੁਹਾਨੂੰ ਇਸ ਤਰ੍ਹਾਂ ਦੇ ਗਿਫਟ ਪੈਕ ਇਸ ਤਰ੍ਹਾਂ ਦੇ ਮਿਲ ਜੂਗੇ ਤੇ ਰਜਾਈਆਂ ਦੇ ਛਾੜ ਵਗੈਰਾ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜੂਗੇ। ਬਹੁਤ ਸਸਤਾ ਲੱਗੀ ਹੋਈ ਹੈ ਸੇਲ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇਹ ਦੇਖੋ, ਲੋ ਜੀ, ਇਹ ਰਜਾਈਆਂ ਦੇ ਕਵਰ ਲੈਣੇ ਆ ਤਾਂ ਤੁਹਾਨੂੰ ਕਲਰ ਸਾਰੇ ਮਿਲ ਜੂਗੇ, ਜਿੱਦਾਂ ਦਾ ਮਰਜ਼ੀ ਤੁਹਾਨੂੰ ਚਾਹੀਦਾ ਹੈ ਕਵਰ ਰਜਾਈਆਂ ਦਾ ਤੇ ਲਿਜਾ ਸਕਦੇ। ਲੋ ਜੀ, ਕਵਰ ਲੱਗੇ ਹੋਏ ਆ ਇੱਥੇ ਰਜਾਈਆਂ ਦੇ ਬਹੁਤ ਸਾਰੇ ਆ।
ਸੈਲਫ ਪੇਪਰ, ਵਾਲਪੇਪਰ ਵੀ ਹੈ ਜੀ।
ਓਕੇ।
ਹਾਂਜੀ।
ਸੈਲਫ ਦੇ ਹਨਾ?
ਹਾਂਜੀ, ਸੈਲਫ ਰੋਲ।
ਸੈਲਫ ਰੋਲ ਵੀ ਤੁਹਾਨੂੰ ਮਿਲ ਜੂਗੇ। ਇਹ ਲੱਗੋ ਦੇਖੋ ਲੱਗੇ ਹੋਏ ਆ। ਜਿਨ੍ਹਾਂ ਨੂੰ ਹੁਣ ਦੀਵਾਲੀ ਤੇ ਸਫਾਈਆਂ ਕਰਨੀਆਂ, ਸੈਲਫਾਂ ਵਾਸਤੇ ਵਾਲਪੇਪਰ ਚਾਹੀਦਾ ਆ ਤੇ ਇਸ ਤਰ੍ਹਾਂ ਦੇ ਲਿਜਾ ਸਕਦੇ ਆ। ਕੀ ਕੀ ਪ੍ਰਾਈਸ ਹੈ ਇਹਨਾਂ ਦੇ ਲੱਗੇ ਹੋਏ?
260 ਰੁਪਏ ਤੋਂ ਰੋਲ ਸ਼ੁਰੂ ਹੈ ਸਾਡੇ ਕੋਲ।
260 ਰੁਪਏ ਤੋਂ ਰੋਲ ਸ਼ੁਰੂ ਆ ਤੇ ਕਾਫੀ ਰੋਲ ਹੈਗੇ ਆ, ਲਿਜਾ ਸਕਦੇ ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ ਹੈ ਤੇ ਰੋਲ ਲਿਜਾ ਸਕਦੇ ਆ। ਲੋ ਜੀ, ਹਰ ਇੱਕ ਤਰ੍ਹਾਂ ਦੇ ਕਲਰ ਲੱਗੇ ਹੋਏ ਆ। ਲੋ ਜੀ, ਲੋ ਜੀ, ਲੋ ਜੀ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਸਰਾਣੇ ਚਾਹੀਦੇ ਆ, ਡਬਲ ਬੈੱਡ ਦੀਆਂ ਚਾਦਰਾਂ ਚਾਹੀਦੀਆਂ, ਕੋਟਨ ਦੀਆਂ ਚਾਦਰਾਂ ਚਾਹੀਦੀਆਂ, ਚਾਹੇ ਸਰਦੀਆਂ ਦੀਆਂ ਚਾਦਰਾਂ ਚਾਹੀਦੀਆਂ ਤੁਹਾਨੂੰ, ਸਰਦੀਆਂ ਦੇ ਰਜਾਈਆਂ ਦੇ ਕਵਰ ਚਾਹੀਦੇ ਤੁਹਾਨੂੰ, ਹਰ ਇੱਕ ਚੀਜ਼ ਇੱਥੇ ਮਿਲ ਜੂਗੀ। ਮਿਲਣੀ ਕਿੱਥੇ? ਬੋਮਨ ਕਲੈਕਸ਼ਨ ਹਰਿਆਣੇ ਦੇ ਵਿੱਚ ਨੀਅਰ ਡਾਕਟਰ ਸੁਰਿੰਦਰ ਦੇ ਕੋਲ। ਚਾਹੇ ਤੁਸੀਂ ਚਾਹੇ ਤੁਸੀਂ ਘਰ ਵਾਸਤੇ ਲੈਣੇ ਆ, ਚਾਹੇ ਗਿਫਟ ਕਰਕੇ ਦੇਣੇ ਆ, ਚਾਹੇ ਜੋ ਮਰਜ਼ੀ, ਤੁਹਾਨੂੰ ਹਰ ਇੱਕ ਤਰ੍ਹਾਂ ਦੇ ਇੱਥੋਂ ਸਮਾਨ ਮਿਲ ਜੂਗਾ। ਚਾਦਰਾਂ, ਬੈੱਡ ਸ਼ੀਟਾਂ, ਸਰਦੀਆਂ ਦੇ ਚਾਦਰਾਂ, ਗਰਮੀਆਂ ਦੇ ਚਾਦਰਾਂ ਵੀ ਕੋਟਨ ਦੀਆਂ ਮਿਲ ਜੂਗਾ, ਕੰਬਲ ਮਿਲ ਜੂਗਾ, ਸਰਦੀਆਂ ਦੇ ਗਰਮ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿੱਥੇ ਆ? ਹਰਿਆਣੇ, ਤੇ ਨੀਅਰ ਡਾਕਟਰ ਸੁਰਿੰਦਰ ਦੇ ਕੋਲ ਆ ਵੋਮਨ ਕਲੈਕਸ਼ਨ ਵਾ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਲੋ ਜੀ, ਇਸ ਤਰ੍ਹਾਂ ਰੋਟੀ ਲਪੇਟਣ ਵਾਲੇ ਜਿਨ੍ਹਾਂ ਨੂੰ ਪੌਣੇ ਚਾਹੀਦੇ ਹੁਣ, ਉਹ ਵੀ ਮਿਲ ਜੂਗੇ। 10 ਰੁਪਏ ਦਾ ਹੈ ਪਰ?
ਇਹ ਦੀਦੀ 25 ਰੁਪਏ ਦਾ ਪੀਸ ਹੈ।
ਅੱਛਾ, 25 ਰੁਪਏ ਦਾ ਲੱਗਾ ਹੋਇਆ।
30 ਰੁਪਏ ਦਾ ਜੀ।
25 ਰੁਪਏ ਦਾ, 30 ਰੁਪਏ ਦਾ, ਇੱਧਰ ਵੀ 50 ਰੁਪਏ ਦਾ ਤੁਹਾਨੂੰ।
ਹਾਂਜੀ।
ਮਤਲਬ ਕਿ ਸੌਫਟ ਜਿਹੜੇ ਆ ਰੁਮਾਲ ਵਗੈਰਾ, ਹੈਂਕੀ, ਉਹ ਮਿਲ ਜੂਗੇ। ਇਸ ਤਰ੍ਹਾਂ ਦੇ ਵੀ ਹੈਂਕੀ ਮਿਲ ਜੂਗੇ। ਡਾਈਨਿੰਗ ਟੇਬਲ ਤੇ ਰੱਖਣ ਵਾਸਤੇ ਇਸ ਤਰ੍ਹਾਂ ਦੇ ਦੇਖੋ।
100 ਰੁਪਏ ਪੀਸ।
100 ਰੁਪਏ ਪੀਸ ਮਿਲ ਜੂਗੇ। ਤੇ ਕਲਰ ਸਾਰੇ ਹੈਗੇ ਆ। ਲਓ ਜੀ, ਕਲਰ ਸਾਰੇ, ਹਰ ਇੱਕ ਤਰ੍ਹਾਂ ਦੇ ਕਲਰ ਹੈਗੇ, ਜਿੱਦਾਂ ਦਾ ਮਰਜ਼ੀ ਕਲਰ ਡਾਈਨਿੰਗ ਟੇਬਲ ਤੇ ਰੱਖਣ ਵਾਸਤੇ ਚਾਹੀਦਾ। ਤੇ ਇਹ ਫਰਿੱਜਾਂ ਦੇ, ਇਹ ਫਰਿੱਜ, ਹਾਂਜੀ।
ਮੈਟ। 250 ਰੁਪਏ ਦੇ 6 ਪੀਸ।
6 ਪੀਸ।
ਹਾਂਜੀ।
ਫਰਿੱਜ ਦੇ ਮੈਟ ਵਾ, ਜੇ ਤੁਸੀਂ ਇਹ ਲਿਜਾਣੇ ਤਾਂ 250 ਦੇ 6 ਪੀਸ ਵਾ, ਤੇ ਜ਼ਰੂਰ ਇੱਕ ਵਾਰੀ ਲਿਜਾਓ। ਤੇ ਇਹ ਸਰ ਕੀ ਹੈਗਾ?
ਜੀ, ਮਾਤਾ ਦੀ ਚੁੰਨੀਆਂ, ਫੁਲਕਾਰੀਆਂ।
ਜਿਨ੍ਹਾਂ ਨੇ ਚੁੰਨੀਆਂ ਵਗੈਰਾ ਲਿਜਾਣੀਆਂ ਹੋਣ, ਫੁਲਕਾਰੀਆਂ ਵੀ ਰੱਖੀਆਂ ਹੋਈਆਂ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਫੁਲਕਾਰੀਆਂ ਵੀ ਮਿਲ ਜੂਗੀਆਂ। ਜੇ ਇਹਨਾਂ ਨੇ ਫੁਲਕਾਰੀਆਂ ਵੀ ਲਿਜਾਣੀਆਂ ਤੇ ਫੁਲਕਾਰੀਆਂ ਵੀ ਲਿਜਾ ਸਕਦੇ ਆ। ਤੇ ਮਿਲਣੀਆਂ ਕਿੱਥੇ? ਹਰਿਆਣੇ ਦੇ ਵਿੱਚ। ਜਿਨ੍ਹਾਂ ਨੇ ਪੀਰਾਂ ਦੀ ਚਾਦਰ ਲਿਜਾਣੀ, ਉਹ ਵੀ ਮਿਲ ਜੂਗੀ, ਫੁਲਕਾਰੀਆਂ ਵਗੈਰਾ ਮਿਲ ਜੂਗੀਆਂ ਤੇ ਇੱਧਰ ਮਾਤਾ ਦੀ ਚੁੰਨੜੀਆਂ ਮਿਲ ਜੂਗੀਆਂ, ਫਰਿੱਜ 'ਚ ਰੱਖਣ ਵਾਲੇ ਕਵਰ ਵੀ ਮਿਲ ਜੂਗੇ। ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਆ ਤੇ ਜ਼ਰੂਰ ਵਿਜ਼ਿਟ ਕਰੋ ਇੱਕ ਵਾਰੀ। ਤੇ ਲੋ ਜੀ, ਤੇ ਸਰ ਆਉਣਾ ਤਾਂ ਤੁਸੀਂ ਇੰਨੇ ਦੀਵਾਲੀ ਤੇ ਆਫਰ ਲਾਏ ਹੋਏ ਆ ਤੇ ਹਰ ਇੱਕ ਮਤਲਬ ਕਿ ਚਾਦਰਾਂ, ਬੈੱਡ ਸ਼ੀਟਾਂ, ਸੋਫਿਆਂ ਦੇ ਕਵਰ ਦੂਸਰੇ ਲਾਏ ਆ,
ਪਰਦੇ।
ਪਰਦੇ ਲਗਾਏ ਆ ਤੇ ਕੋਟਨ ਦੀਆਂ ਬੈੱਡ ਸ਼ੀਟਾਂ ਲਾਈਆਂ ਆ, ਰਜਾਈਆਂ ਦੇ ਕਵਰ ਲਾਏ ਆ ਤੇ ਇਹ ਸਾਰੇ ਸੇਲ ਲਾਈ ਆ। ਤੇ ਆਣਾ ਕਿੱਥੇ ਆ, ਇਹ ਜ਼ਰੂਰ ਦੱਸੋ।
ਡਾਕਟਰ ਸੁਰਿੰਦਰ ਦੇ ਨਜ਼ਦੀਕ ਪਹਾੜੀ ਗੇਟ।
ਹਾਂਜੀ।
ਹਾਂਜੀ, ਤੁਸੀਂ ਆਣਾ ਜ਼ਰੂਰ।
ਤੇ ਹਰਿਆਣੇ ਦੇ ਵਿੱਚ ਵਾ?
ਹਾਂਜੀ, ਹਰਿਆਣੇ ਦੇ ਵਿੱਚ ਹੀ ਹੈ।
ਹਾਂਜੀ, ਤੇ ਡਾਕਟਰ ਸੁਰਿੰਦਰ ਦੇ ਕੋਲ ਤੇ ਵੋਮਨ ਕਲੈਕਸ਼ਨ ਲਿਖਿਆ ਹੋਇਆ ਤੇ ਇਹਨਾਂ ਜ਼ਰੂਰ ਇੱਕ ਵਾਰ ਸ਼ੋਪ ਤੇ ਵਿਜ਼ਿਟ ਕਰੋ। ਦੀਵਾਲੀ ਧਮਾਕਾ ਸੇਲ ਲੱਗੀ ਹੋਈ ਆ, ਦੀਵਾਲੀ ਤੇ ਕਾਫੀ ਆਫਰ ਲੱਗੇ ਹੋਏ ਆ। ਜਿਨ੍ਹਾਂ ਨੇ ਗਿਫਟ ਦੇਣੇ ਆ, ਉਹ ਗਿਫਟ ਵੀ ਲਿਜਾ ਸਕਦੇ ਆ। ਇਸ ਤਰ੍ਹਾਂ ਚਾਦਰਾਂ ਦੇ ਦੇਣੇ ਆ, ਹਰ ਇੱਕ ਤਰ੍ਹਾਂ ਦੇ ਗਿਫਟ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਟਾਵਲ ਲੈਣੇ, ਹਰ ਇੱਕ ਤਰ੍ਹਾਂ, ਜਿੱਦਾਂ ਤੁਹਾਨੂੰ ਸਮਾਨ ਗਿਣਾਈ ਦਿੱਤਾ, ਹਰ ਇੱਕ ਸਮਾਨ ਇਹਨਾਂ ਨੇ A ਤੋਂ Z, bed ਸ਼ੀਟਾਂ, ਹਰ ਇੱਕ ਤਰ੍ਹਾਂ ਦਾ ਸਮਾਨ ਰੱਖਿਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ।